100 ਦੇ ਵਿੱਚੋਂ 99.9% ਇਹੀ ਕਹਿੰਦੇ ਨੇ ਕਿ ਜੀ ਜੇ ਐਸਟ੍ਰੋਲੋਜਰ ਨੇ ਜਿਹੜੇ ਕਿ ਜੀ ਤੁਸੀਂ ਚਲਦੇ ਪਾਣੀ 'ਚ ਆਹ ਚੀਜ਼ ਵਹਾ ਦਿਓ, ਤੁਹਾਡਾ ਚੰਦਰ ਠੀਕ ਹੋ ਗਿਆ, ਤੁਸੀਂ ਐਂ ਕਰ ਦਿਓ, ਤੁਹਾਡਾ ਫਲਾਣਾ ਗ੍ਰਹਿ ਠੀਕ ਹੋ ਗਿਆ, ਆਹ ਨਗ ਪਾਉਣ ਦੇ ਨਾਲ ਤੁਹਾਡਾ ਜਿਹੜਾ ਰਾਜਯੋਗ ਹੋ ਜਾਊਗਾ, ਬਹੁਤ ਤਰ੍ਹਾਂ ਦੀਆਂ ਚੀਜ਼ਾਂ ਨੇ।
ਗਗਨ ਭਾਜੀ, ਪਤਾ ਕਿਆ ਹੈ, ਇਹਦੇ 'ਚ ਨਾ ਸਿੱਧੀ ਜਿਹੀ ਗੱਲ ਇਹ ਹੈ ਕਿ ਜੇ ਐਸਟ੍ਰੋਲੋਜਰ ਇਹ ਨਹੀਂ ਕਹੇਗਾ ਕਿ ਮੈਂ ਤੁਹਾਡੀ ਲਾਈਫ ਚੇਂਜ ਕਰ ਦਿੰਦਾ ਜਾਂ ਮੈਂ ਤੁਹਾਨੂੰ ਕੋਈ ਐਸੀ ਚੀਜ਼ ਦੇ ਦਿੰਦਾ ਜਿਹਦੇ ਨਾਲ ਲਾਈਫ ਬਦਲ ਜਾਏਗੀ, ਫਿਰ ਉਹਦੇ ਕੋਲ ਜਾਏਗਾ ਕੋਈ ਕਿਉਂ?
ਦੁਕਾਨਦਾਰੀ ਹੈ।
ਦੁਕਾਨਦਾਰੀ ਹੈ, ਪਿਓਰਲੀ ਦੁਕਾਨਦਾਰੀ ਹੈ। ਇਹਨੂੰ ਨਾ ਤੁਹਾਡੇ ਕੋਲ, ਤੁਹਾਡਾ ਤਾਂ ਇਹ ਕੀਤਾ ਹੈ, ਤੁਹਾਡੇ ਕੋਲ ਬਹੁਤ ਐਸਟ੍ਰੋਲੋਜਰ ਵੀ ਆਉਂਦੇ ਹੋਣਗੇ, ਤੁਸੀਂ ਸਮਾਜ 'ਚ ਵੀ ਵਿਚਰਦੇ ਹੋ ਜਾਂ ਆਮ ਲੇਮੈਨ ਵੀ ਇੱਕ ਸਿੱਧੀ ਜਿਹੀ ਚੀਜ਼ ਸਰਚ ਕਰੇ, ਮੈਂ ਕਹਿੰਦਾ ਵੀ ਐਸਟ੍ਰੋਲੋਜੀ ਇੰਨੀ ਕੁ ਪ੍ਰੀਸਾਈਜ਼ ਤੇ ਐਕੂਰੇਟ ਹੈ ਕਿ ਸਰਕਾਰੀ ਯੂਨੀਵਰਸਿਟੀ 'ਚ ਪੜ੍ਹਾਈ ਜਾਂਦੀ ਹੈ, BHU 'ਚ ਪੜ੍ਹਾਈ ਜਾਂਦੀ ਹੈ, ਬਟ ਉਹਦਾ ਸਿਲੇਬਸ ਕੀ ਹੈ?
ਜੀ ਜੀ ਜੀ। ਹੂੰ ਹੂੰ
ਜਦੋਂ ਤੁਸੀਂ ਉਹਨੂੰ ਡੀਪਲੀ ਸਟੱਡੀ ਕਰੋਗੇ, ਕੋਈ ਵੀ ਲੇਮੈਨ ਕਰ ਸਕਦਾ, ਉਹਦਾ ਸਿਲੇਬਸ ਹੈ ਕਿ ਗ੍ਰਹਿ ਕਿਵੇਂ ਕੰਮ ਕਰਦੇ ਨੇ, ਹਾਊਸਿਸ ਕੀ ਨੇ, ਨਕਸ਼ਤਰ ਕੀ ਹੁੰਦੇ ਨੇ।
ਹੂੰ
ਜਿਹੜੀ ਰੈਮੇਡੀਅਲ ਐਸਟ੍ਰੋਲੋਜੀ ਹੈ, ਉਹਦਾ ਕਿਤੇ ਕੋਈ ਸਥਾਨ ਹੀ ਹੈ ਨਹੀਂ।
ਅੱਛਾ।
ਇਹ ਬਾਅਦ ਚ ਜਰਨਲੀ ਆਪਨੇ ਰਾਤ ਕਰਦੀ। ਦੇਖੋ, ਮੰਤਰ ਜਾਪ ਬਹੁਤ ਪਰਫੈਕਟ ਚੀਜ਼ ਹੈ, ਕਰਨੀ ਚਾਹੀਦੀ ਹੈ, ਚਾਹੇ ਤੁਸੀਂ ਆਪ ਦੇ ਰਿਲੀਜੀਅਸ ਪੁਆਇੰਟ ਆਫ View ਨਾਲ ਕਰੋ, ਚਾਹੇ ਗ੍ਰਹਿ ਦੇ ਮੁਤਾਬਿਕ ਕਰੋ, ਉਹ ਕੰਮ ਕਰੇਗਾ।
ਹੂੰ
ਤੇ ਉਹਨੂੰ ਸਭ ਤੋਂ ਲਾਸਟ ਵਿੱਚ ਸੁਜੈਸਟ ਕੀਤਾ ਜਾਏਗਾ, ਉਹਨੂੰ ਸੁਜੈਸਟ ਨਹੀਂ ਕਰੇਗਾ ਕੋਈ।
ਅੱਛਾ, ਕਿਉਂ ਨਹੀਂ ਕਰੇਗਾ?
ਦਾਨ ਉਹਦੇ ਨਾਲ ਪੈਸੇ ਨਹੀਂ ਨਾ ਬਣਨਗੇ।
ਪਰ ਮੰਤਰ ਜਾਪ ਤੁਸੀਂ ਕਹਿੰਦੇ ਹੋ ਕਿ ਫਰਕ ਪਾਉਂਦਾ?
ਸਭ ਤੋਂ ਜ਼ਿਆਦਾ ਕੰਮ ਸਿਮਰਨ ਸਭ ਤੋਂ ਵੱਧ ਕੰਮ ਕਰਦਾ ਹੈ, ਕੋਈ ਵੀ ਹੋਵੇ।
ਚਾਹੇ ਕੋਈ ਹਿੰਦੂ, ਸਿੱਖ, ਮੁਸਲਮਾਨ, ਜਿਹੜਾ ਵੀ ਉਹਦਾ ਆਪਣਾ ਸਿਮਰਨ ਹੈ।
ਭਾਜੀ, ਜੇ ਤਾਂ ਤੁਸੀਂ ਐਸਟ੍ਰੋਲੋਜੀਕਲ ਮੰਤਰ, ਬੀਜ ਮੰਤਰ ਦਾ ਜਾਪ ਕਰਦੇ ਹੋ ਤੇ ਤੁਹਾਡਾ ਉਹਦੇ ਤੇ ਮਨ ਖੜਦਾ ਹੈ, ਤਾਂ ਉਹ ਬਹੁਤ ਵਧੀਆ ਨੇ।
ਹੂੰ
ਜੇ ਤੁਸੀਂ ਸਿੱਖ ਹੋ ਤੇ ਗੁਰਮੰਤਰ ਤੇ ਮੂਲ ਮੰਤਰ ਹੀ ਕਰ ਲੈਂਦੇ ਹੋ ਤੇ ਤੁਹਾਡੀ ਬਹੁਤ ਜ਼ਿਆਦਾ ਆਸਥਾ ਨਾਲ ਕਰਦੇ ਹੋ, ਤਾਂ ਉਹ ਓਨਾ ਕੁ ਹੀ ਕੰਮ ਕਰੇਗਾ ਜਿੰਨਾ ਉਹ ਕਰੇਗਾ।
ਅੱਛਾ।
ਐਕਚੁਅਲੀ ਤਾਂ ਐਂਡ ਆਫ ਦਾ ਡੇ ਤਾਂ ਤੁਹਾਡੀ ਪਰਮਾਤਮਾ ਦੇ ਅੱਗੇ ਗੁਜ਼ਾਰਿਸ਼ ਹੈ, ਉਹ ਤੁਹਾਨੂੰ ਇੰਟਰਨਲ ਪੋਜ਼ਿਟਿਵ ਕਰਦੀ ਹੈ।
ਹੂੰ
ਆਪਾਂ ਨਾ ਇੱਕ ਕਹਾਵਤ ਸੁਣਦੇ ਹੁੰਦੇ ਆ, ਵਿਨਾਸ਼ ਕਾਲੇ ਵਿਪਰੀਤ ਬੁੱਧੀ।
ਜੀ ਜੀ ਜੀ।
ਬੰਦੇ ਦਾ ਜਦੋਂ ਵੀ ਇਨਸਾਨ ਦਾ ਸਮਾਂ ਮਾੜਾ ਆਇਆ ਨਾ, ਉਹਦੀਆਂ ਆਪ ਦੀ ਬੁੱਧੀ ਭ੍ਰਸ਼ਟ ਹੋ ਗਈ, ਉਹਨੇ ਕੰਮ ਗਲਤ ਕਰਨੇ ਸ਼ੁਰੂ ਕਰਤੇ, ਡਿਸੀਜਨ ਗਲਤ ਲੈਣੇ ਸ਼ੁਰੂ ਕਰਤੇ।
ਹੂੰ ਹੂੰ
ਸਿਮਰਨ, ਮੰਤਰ ਜਾਪ, ਸੇਵਾ, ਇਹ ਇਨਸਾਨ ਨੂੰ ਅਲਾਈਨ ਰੱਖਦੇ ਨੇ ਪ੍ਰਮਾਤਮਾ ਦੇ ਨਾਲ।
ਹੂੰ
ਜਿਹੜੇ ਲੋਕ ਥੋੜ੍ਹਾ ਬਹੁਤਾ ਐਸਟ੍ਰੋਲੋਜੀ ਨੂੰ ਸਮਝਦੇ ਹੈ, ਉਹ ਇੱਕ ਚੀਜ਼ ਸਮਝਦੇ ਹੈ ਕਿ ਕੁੰਡਲੀ ਦਾ ਨੌਵਾਂ ਘਰ ਧਰਮ ਦਾ ਹੈ, ਗੁਰੂ ਦਾ ਹੈ, ਆਸਥਾ ਦਾ ਹੈ, ਤੇ ਜਿੰਨਾ ਕੁ ਉਹੀ ਜਿਹੜਾ ਘਰ ਹੈ ਉਹ ਇਨਸਾਨ ਦੇ ਲੱਕ ਦਾ, ਭਾਗੇ ਦਾ ਵੀ ਹੈ।
ਹੂੰ ਹੂੰ ਅੱਛਾ।
ਜਿੰਨਾ ਕੁ ਇਨਸਾਨ ਉਹਦੇ ਨਾਲ ਜੁੜਿਆ ਰਹਿੰਦਾ ਹੈ, ਓਨਾ ਕੁ ਉਹਦੇ ਮਨ 'ਚ ਥਲ ਰਹਿੰਦੀ ਹੈ, ਉਹ ਘੱਟੋ ਘੱਟ ਭਟਕਦਾ ਨਹੀਂ।
ਹੂੰ
ਫਿਰ ਉਪਾਏ ਦੇ ਚੱਕਰ 'ਚ ਜੇ ਇਨਸਾਨ ਪੈ ਜਾਏਗਾ, ਉਹ ਅੱਜ ਨਗ ਪਾਏਗਾ, ਕੱਲ੍ਹ ਨੂੰ ਹਵਨ ਕਰਾਏਗਾ, ਪਰਸੋਂ ਪਾਣੀ 'ਚ ਕੁਛ ਬਹਾਏਗਾ, ਇੰਨਾ ਕਰਦੇ ਕਰਦੇ 2-4 ਸਾਲ 'ਚ ਸਮਾਂ ਉੱਦਾਂ ਹੀ ਬਦਲ ਜਾਏਗਾ, ਜੇ ਚੰਗਾ ਹੋਣਾ ਹੋਏਗਾ ਆ ਜਾਏਗਾ, ਬਟ ਉਪਾਏ ਨਾਲ ਕੁਛ ਨਹੀਂ ਹੋਏਗਾ।
ਹੂੰ ਮਤਲਬ ਤੁਸੀਂ ਕਹਿੰਦੇ ਹੋ ਕਿ ਨਗ ਨੇ ਕੋਈ ਨਗਾਂ ਦਾ ਕੋਈ ਸਿਗਨੀਫੀਕੈਂਸ ਨਹੀਂ ਹੈਗਾ।
ਸਿਗਨੀਫੀਕੈਂਸ ਇੰਨਾ ਹੀ ਹੈ ਜਿੰਨਾ ਕਲਰਸ ਦਾ ਹੈ।
ਅੱਛਾ।
ਬੁੱਧ ਦਾ ਰੰਗ ਹਰਾ ਹੈ ਤਾਂ ਉਹਨੂੰ ਪੰਨਾ ਸੁਜੈਸਟ ਕਰ ਦਿੰਦੇ ਆ। ਸ਼ਨੀ ਦਾ ਕਲਰ, ਭਾਜੀ ਮੈਂ ਨਹੀਂ ਕਰਦਾ, ਨਾ ਮੈਂ ਕਰਦਾ ਨਾ ਮੈਂ ਪਾਉਂਦਾ।
ਤੁਸੀਂ ਨਹੀਂ ਕਰਦੇ? ਨਹੀਂ ਕਰਦੇ। ਓਕੇ। ਜਿਵੇਂ ਕਿਹਾ ਜਾਂਦਾ ਕਿ ਨੀਲਮ ਬਹੁਤ ਪਾਵਰਫੁਲ ਹੈ, ਨੀਲਮ ਬਦਲ ਦਿੰਦਾ ਸਿਸਟਮ।
ਬਦਲਦਾ ਨਹੀਂ ਭਾਜੀ ਕੁਝ ਵੀ।
ਹੂੰ ਹੂੰ
ਨੀਲਮ ਆਪਣੇ ਆਪ 'ਚ ਅੱਛਾ ਸਟੋਨ ਹੈ। ਜੇ ਕਿਸੇ ਦਾ ਸ਼ਨੀ ਉਹਦਾ ਤ੍ਰਿਕੋਣ ਦਾ ਸਵਾਮੀ ਹੈ ਤਾਂ ਨੀਲਮ ਪਾ ਸਕਦਾ ਹੈ, ਬਟ ਨੀਲਮ ਪਾਉਣ ਨਾਲ ਕੁਝ ਬਦਲ ਜਾਏਗਾ ਇਹਦੀ ਕੋਈ ਰੈਫਰੈਂਸ ਨਹੀਂ ਹੈ ਨਾ।
ਅੱਛਾ।
ਜੇ ਮੈਂ ਤੁਹਾਨੂੰ ਕਹਿ ਰਿਹਾ ਵੀ ਕਿਸੇ ਦਾ ਸ਼ਨੀ ਲਗਨ 'ਚ ਹੈ ਤਾਂ ਉਹ ਲੇਜ਼ੀ ਹੋਏਗਾ।
ਹੂੰ ਹੂੰ ਹੂੰ
ਐਸਟ੍ਰੋਲੋਜੀ ਦਾ ਜਿਹੜਾ ਓਰੀਜਨ ਹੈ, ਜਾਂ 5000 ਸਾਲ ਪਹਿਲਾਂ ਆਪਾਂ ਵੇਦ ਕਹਿੰਦੇ ਹਾਂ ਜਾਂ ਬ੍ਰਿਹਦ ਸ਼ਾਸਤਰਮ ਕਹਿੰਦੇ ਹਾਂ, ਫਲ ਦੀਪਿਕਾ ਕਹਿ ਰਹੇ ਹਾਂ, ਇਹਨਾਂ 'ਚ ਇਹ ਸਾਰੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ, ਸ਼ਲੋਕ ਨੇ।
ਹੂੰ ਹੂੰ
ਇਹਦਾ ਮਤਲਬ ਇਹ ਹੈ ਕਿ ਸ਼ਨੀ ਪਹਿਲੇ ਘਰ 'ਚ ਕੀ ਦੇਗਾ, ਦੂਸਰੇ 'ਚ, ਤੀਸਰੇ 'ਚ ਕੀ ਦੇਗਾ, ਬਟ ਇਹ ਨਹੀਂ ਲਿਖਿਆ ਹੋਇਆ ਕਿ ਸ਼ਨੀ ਪਹਿਲੇ ਘਰ 'ਚ ਹੈ ਤਾਂ ਤੁਸੀਂ ਨੀਲਮ ਹੀ ਪਾ ਲਓ, ਇਹ ਨਹੀਂ ਹੈ।
ਹੂੰ।